ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਦੇਸ਼ ਵਿਦੇਸ਼ ਦੀਆਂ ਮੁੱਖ ਖਬਰਾਂ ਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਆਯੋਜਿਤ ਕੀਤੇ ਜਾ ਰਹੇ ਤੀਜੇ Global South Summit ਵਿੱਚ ਬੰਗਲਾਦੇਸ਼ ਵੱਲੋਂ ਅੰਤਰਿਮ ਪ੍ਰਧਾਨ ਮੰਤਰੀ ਮੁਹੰਮਦ ਯੂਨਸ ਨੇ ਲਿਆ ਹਿੱਸਾ। PM Modi ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਨਾਲ ਕੀਤੀ ਫੋਨ ਤੇ ਗੱਲ। ਪੱਛਮੀ ਏਸ਼ੀਆ ਵਿੱਚ ਤਣਾਅ ਘਟਾਉਣ ਲਈ ਕਿਹਾ, ਬੰਧਕਾਂ ਦੀ ਰਿਹਾਈ ਅਤੇ ਜੰਗਬੰਦੀ ਤੇ ਵੀ ਹੋਈ ਚਰਚਾ। ਵਿਨੇਸ਼ ਫੋਗਾਟ ਦੀ ਭਾਰਤ ਵਾਪਸੀ, ਦਿੱਲੀ ਏਅਰਪੋਰਟ ਤੋਂ ਓਪਨ ਜੀਪ ਵਿੱਚ ਹੋਈ ਰਵਾਨਾ, ਪਹੁੰਚੀ ਘਰ। ਮਨਾਇਆ ਜਾ ਰਿਹਾ ਜਸ਼ਨ, ਚੋਣ ਜ਼ਾਬਤੇ ਕਾਰਨ ਸਰਕਾਰੀ ਪ੍ਰੋਗਰਾਮ ਹੋਏ ਰੱਦ। ਅੱਜ ਦਿੱਲੀ ਵਿੱਚ ਭਾਜਪਾ ਦੀ ਵੱਡੀ ਮੀਟਿੰਗ, ਬੈਠਕ ਵਿੱਚ ਭਾਜਪਾ ਦੀ ਮੈਂਬਰਸ਼ਿਪ ਮੁਹਿੰਮ ਤੇ ਵੀ ਹੋਵੇਗੀ ਚਰਚਾ। ਨਵੇਂ ਰਾਸ਼ਟਰੀ ਪ੍ਰਧਾਨ ਤੇ ਵੀ ਹੋ ਸਕਦੀ ਹੈ ਚਰਚਾ। ਰਾਜੇਸ਼ ਸਿੰਘ ਬਣੇ ਨਵੇਂ ਰੱਖਿਆ ਸਕੱਤਰ, ਪੁੰਨਿਆ ਸਲੀਲਾ ਬਣੇ ਸਿਹਤ ਸਕੱਤਰ। ਕੇਂਦਰੀ ਮੰਤਰੀ ਮੰਡਲ ਦੀ ਨਿਯੁਕਤੀ ਕਮੇਟੀ ਨੇ 15 ਅਧਿਕਾਰੀਆਂ ਦੇ ਵਿਭਾਗ ਬਦਲੇ। ਕੋਲਕਾਤਾ ਕਤਲ ਮਾਮਲੇ ਦੇ ਚਲਦੇ ਰੈਜ਼ੀਡੈਂਟ ਡਾਕਟਰਾਂ ਦੀ ਹੜਤਾਲ ਦਾ ਅੱਜ 8ਵਾਂ ਦਿਨ। IMA ਨੇ 24 ਘੰਟਿਆਂ ਲਈ ਕੰਮ ਕੀਤਾ ਬੰਦ, ਸਿਰਫ ਐਮਰਜੈਂਸੀ ਸੇਵਾਵਾਂ ਜਾਰੀ। ਕੋਲਕਾਤਾ ਕਤਲ ਮਾਮਲੇ ਦੇ ਚਲਦੇ ਸਾਬਕਾ ਪ੍ਰਿੰਸੀਪਲ CBI ਹਿਰਾਸਤ ਵਿੱਚ, ਪਰਿਵਾਰ ਨੂੰ ਇੰਟਰਨ ਡਾਕਟਰਾਂ ਤੇ ਵੀ ਸ਼ੱਕ। ਕੇਂਦਰ ਨੇ ਕਿਹਾ, ਜੇਕਰ ਸਿਹਤ ਕਰਮਚਾਰੀਆਂ ਤੇ ਹਮਲਾ ਹੁੰਦਾ ਹੈ ਤਾਂ 6 ਘੰਟਿਆਂ ਦੇ ਅੰਦਰ FIR ਦਰਜ ਕਰੋ। ਕੋਲਕਾਤਾ ਦੇ ਮੈਡੀਕਲ ਕਾਲਜ ਵਿੱਚ ਭੰਨਤੋੜ ਤੇ ਸੁਣਵਾਈ, ਹਾਈ ਕੋਰਟ ਨੇ ਕਿਹਾ, ਪੁਲਿਸ ਆਪਣੀ ਸੁਰੱਖਿਆ ਨਹੀਂ ਕਰ ਸਕੀ, ਡਾਕਟਰ ਕਿਵੇਂ ਨਿਡਰ ਹੋ ਕੇ ਕੰਮ ਕਰਨ। ਕਾਨਪੁਰ ਵਿੱਚ ਸਾਬਰਮਤੀ ਐਕਸਪ੍ਰੈਸ ਦੇ 22 ਡੱਬੇ ਪਟੜੀ ਤੋਂ ਉਤਰੇ। ਰੇਲ ਮੰਤਰੀ ਨੇ ਕਿਹਾ, ਕਿਸੇ ਭਾਰੀ ਚੀਜ਼ ਨਾਲ ਟਕਰਾਈ ਟ੍ਰੇਨ, ਸਬੂਤ ਸੁਰੱਖਿਅਤ, ਪੁਲਿਸ ਕਮਿਸ਼ਨਰ ਨੇ ਜਾਂਚ ਕੀਤੀ ਸ਼ੁਰੂ। ਜੰਮੂ ਕਸ਼ਮੀਰ ਅਤੇ ਹਰਿਆਣਾ ਵਿੱਚ ਚੋਣਾਂ ਦਾ ਐਲਾਨ। ਜੰਮੂ ਕਸ਼ਮੀਰ ਵਿੱਚ 18 ਸਤੰਬਰ ਤੋਂ, ਹਰਿਆਣਾ ਵਿੱਚ 1 ਅਕਤੂਬਰ ਨੂੰ ਹੋਵੇਗੀ VOTING, 4 October ਨੂੰ ਆਉਣਗੇ ਨਤੀਜੇ। ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ ਵਿੱਚ 25 ਤੋਂ 40 ਸਾਲ ਦੇ ਹੋਣਗੇ ਭਾਜਪਾ ਉਮੀਦਵਾਰ। ਮਨੀਸ਼ ਸਿਸੋਦੀਆ ਨੇ ਕਾਲਕਾਜੀ ਮੰਦਿਰ ਵਿੱਚ ਕੀਤੀ ਪੂਜਾ, ਮੀਡੀਆ ਨੂੰ ਕਿਹਾ, ਕੇਜਰੀਵਾਲ ਵੀ ਜਲਦ ਹੀ ਆਉਣਗੇ ਜੇਲ੍ਹ ਤੋਂ ਬਾਹਰ। ਸੰਸਦ ਦੀ ਸੁਰੱਖਿਆ ਵਿੱਚ ਢਿੱਲ, ਨੌਜਵਾਨ ਕੰਧ ਟੱਪ ਕੇ ਵੜਿਆ ਅੰਦਰ। ਪੁਲਿਸ ਨੇ ਕਿਹਾ, ਦੋਸ਼ੀ ਪਾਗਲ ਹੈ, ਆਪਣਾ ਨਾਂ ਵੀ ਨਹੀਂ ਦੱਸ ਸਕਦਾ। ਮੁੰਬਈ ਵਿੱਚ ਖੁਦਕੁਸ਼ੀ ਕਰ ਰਹੀ ਇੱਕ ਔਰਤ ਨੂੰ ਪੁਲਿਸ ਕਰਮੀ ਨੇ ਬਚਾਇਆ, ਮਾਰਨ ਲੱਗੀ ਸੀ ਅਟਲ ਸੇਤੂ ਤੋਂ ਛਾਲ। ਉਦੈਪੁਰ ਤਣਾਅ ਵਿੱਚ ਹਮਲਾਵਰ 3 ਦਿਨਾਂ ਤੋਂ ਯੋਜਨਾ ਬਣਾ ਰਿਹਾ ਸੀ। ਦਾਅਵਾ ਇਹ ਹੈ ਕਿ ਦੋ ਵਿਦਿਆਰਥੀਆਂ ਵਿਚਾਲੇ ਕਈ ਦਿਨਾਂ ਤੋਂ ਚੱਲ ਰਹੀ ਸੀ ਲੜਾਈ, ਸੋਸ਼ਲ ਮੀਡੀਆ ਚੈਟ ਤੋਂ ਹੋਇਆ ਖੁਲਾਸਾ। ਸੁਪਰੀਮ ਕੋਰਟ ਨੇ ਰਾਜਸਥਾਨ ਹਾਈ ਕੋਰਟ ਜੁਵੇਨਾਈਲ ਬੋਰਡ ਦਾ ਹੁਕਮ ਬਦਲਿਆ, ਕਿਹਾ ਨਾਬਾਲਗ ਨੂੰ ਜ਼ਮਾਨਤ ਤੋਂ ਨਹੀਂ ਕਰ ਸਕਦੇ ਇਨਕਾਰ।
ਕਾਂਗਰਸ ਨੇ ਤਾਰੀਕ ਹਾਮਿਦ ਕਾਰਾ ਨੂੰ ਜੰਮੂ ਕਸ਼ਮੀਰ ਦਾ ਸੂਬਾ ਪ੍ਰਧਾਨ ਬਣਾਇਆ, ਕੇਸ਼ਵ ਮਹਤੋ ਝਾਰਖੰਡ ਦੇ ਪ੍ਰਧਾਨ ਬਣੇ। ਜੰਮੂ ਕਸ਼ਮੀਰ ਵਿੱਚ 200 ਤੋਂ ਵੱਧ ਅਧਿਕਾਰੀਆਂ ਦੇ ਤਬਾਦਲੇ, ਚੋਣਾਂ ਦੇ ਐਲਾਨ ਤੋਂ ਇੱਕ ਦਿਨ ਪਹਿਲਾਂ ਹੋਈ ਕਾਰਵਾਈ। ਇਨ੍ਹਾਂ ਵਿੱਚ 8 DIG ਸਮੇਤ 33 ਅਧਿਕਾਰੀ ਹਨ ਸ਼ਾਮਿਲ। ਕੇਂਦਰ ਸਰਕਾਰ ਨੇ ਸੀਨੀਅਰ ਨੌਕਰਸ਼ਾਹਾਂ ਦਾ ਕੀਤਾ ਤਬਾਦਲਾ, ਰੱਖਿਆ, ਵਿੱਤ, ਸਿਹਤ ਮੰਤਰਾਲੇ ਦੇ ਸਕੱਤਰ ਬਦਲੇ। ਬੱਚਿਆਂ ਦੀ ਲੜਾਈ ਕਾਰਨ ਉਦੈਪੁਰ ਸੜਿਆ, ਇੰਟਰਨੈਟ ਬੰਦ, ਕਈ ਥਾਵਾਂ ਤੇ ਹਿੰਸਾ, ਗੱਡੀਆਂ ਸਾੜੀਆਂ, ਮਾਲਾਂ ਵਿੱਚ ਭੰਨਤੋੜ ਤੇ ਪਥਰਾਅ, ਧਾਰਾ 163 ਲਾਗੂ। ਸਟੇਟ ਡਿਜ਼ਾਸਟਰ ਰਿਲੀਫ ਫੋਰਸ ਨੇ ਕੇਦਾਰਨਾਥ ਰੂਟ ਤੇ 16 ਦਿਨਾਂ ਤੋਂ ਮਲਬੇ ਹੇਠ ਦੱਬੀਆਂ 3 ਲਾਸ਼ਾਂ ਕੀਤੀਆਂ ਬਰਾਮਦ। ਉੱਤਰ ਪ੍ਰਦੇਸ਼ ਦੇ 250 ਪਿੰਡਾਂ ਵਿੱਚ ਹੜ੍ਹ। ਇਸਰੋ ਦਾ EOS-08 satellite launch ਸਫਲ, ਸਭ ਤੋਂ ਛੋਟੇ ਰਾਕੇਟ SSLV ਤੋਂ ਭੇਜਿਆ ਗਿਆ। ਇਹ ਇੱਕ ਸਾਲ ਦਾ ਮਿਸ਼ਨ ਆਫਤ ਦੀ ਦੇਵੇਗਾ ਚੇਤਾਵਨੀ। ਹਿਮਾਚਲ ਵਿੱਚ ਫੇਰ ਫਟਿਆ ਬੱਦਲ, ਨੈਸ਼ਨਲ ਹਾਈਵੇ ਬੰਦ। ਕਾਨਪੁਰ ਵਿੱਚ ਗੰਗਾ ਓਵਰਫਲੋ, 50,000 ਲੋਕ ਪ੍ਰਭਾਵਿਤ। ਅੱਜ ਵੀ 21 ਸੂਬਿਆਂ ਵਿੱਚ ਅਲਰਟ ਜਾਰੀ। ਬਿਹਾਰ ਵਿੱਚ 2 ਸਾਲਾਂ ਵਿੱਚ 21 ਪੁਲ ਡਿੱਗੇ। ਸੁਲਤਾਨਗੰਜ ਅਗਵਾਨੀ ਪੁਲ ਤੇ 3 ਸਾਲਾਂ ਵਿੱਚ ਤੀਜਾ ਹਾਦਸਾ। ਇੱਕ ਹੋਰ ਪਿੱਲਰ ਦਾ ਢਹਿ ਗਿਆ ਸੁਪਰਸਟਰਕਚਰ। ਭਾਰਤੀ ਫੌਜ ਦੀ ਵੱਡੀ ਸਫਲਤਾ, ਏਅਰਡ੍ਰੋਪ ਦੀ ਮਦਦ ਨਾਲ 15,000 ਫੁੱਟ ਦੀ ਉਚਾਈ ਤੇ ਛੱਡਿਆ ਗਿਆ ਹੈਲਥ ਕਿਊਬ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ Jagbani ਟੀਵੀ ਦੇ ਨਾਲ।